ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਇੱਕ ਹੋਰ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਬਲੌਗਿੰਗ ਕਰਦੇ ਆ ਪਰ ਟਾਈਮ ਪ੍ਰੋਪਰ ਨਹੀਂ ਦੇ ਰਹੇ ਨਾ ਬਲੌਗਿੰਗ ਨੂੰ। ਚਲੋ ਕੁਛ ਇਸ਼ੂਜ਼ ਹੁੰਦੇ ਆ। ਬਾਕੀ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੱਦਾਂ ਕਿ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਸ ਫੈਸਟੀਵਲ ਦਾ ਸਾਰਿਆਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਆ। ਕਾਫੀਆਂ ਨੇ ਕੋਈ ਨਵੀਂ ਚੀਜ਼ ਲੈਣੀ ਹੁੰਦੀ ਆ ਜਾਂ ਕਾਫੀਆਂ ਨੇ ਘਰ ਨੂੰ ਨਵਾਂ ਪੇਂਟ ਕਰਨਾ ਹੁੰਦਾ, ਸਫਾਈ ਸਫੂਈ ਕਰਨੀ ਹੁੰਦੀ ਆ। ਇਸ ਮੌਕੇ 'ਤੇ ਨਾ ਕਾਫੀ ਸਾਰੇ ਯਾਨੀ ਕਿ ਆਪਾਂ ਕੋਈ ਆਫਰ ਲੱਗੇ ਹੁੰਦੇ ਆ, ਆਪਾਂ ਉਹ ਚੀਜ਼ਾਂ ਲੈਣੀਆਂ ਹੁੰਦੀਆਂ ਨਾ। ਚਲੋ ਉਹ ਤਾਂ ਵੱਖਰੀ ਗੱਲ ਆ। ਅਤੇ ਦੀਵਾਲੀ ਦਾ ਮੇਨ ਯਾਨੀ ਕਿ ਹੁੰਦਾ ਆ, ਪਟਾਕੇ ਤੋਂ ਬਿਨਾਂ ਅਧੂਰੀ ਹੁੰਦੀ ਹੈ ਨਾ। ਚਲੋ ਉੱਦਾਂ ਤਾਂ ਨਹੀਂ ਚਲਾਉਣੇ ਚਾਹੀਦੇ ਕਿਉਂਕਿ ਪੋਲਿਊਸ਼ਨ ਹੁੰਦਾ ਆ, ਬਟ ਫਿਰ ਵੀ ਆਪਣੇ ਇੰਡੀਆ 'ਚ ਪਟਾਕਿਆਂ ਤੋਂ ਬਿਨਾਂ ਯਾਨੀ ਕਿ ਦੀਵਾਲੀ ਸੈਲੀਬ੍ਰੇਸ਼ਨ ਨਹੀਂ ਹੁੰਦੀ। ਅਤੇ ਚਲੋ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ ਕਿ ਆਪਣੇ ਹੁਸ਼ਿਆਰਪੁਰ ਦੇ ਵਿੱਚ ਵਧੀਆ ਅਤੇ ਵੱਡੇ ਲੈਵਲ ਦੇ ਜੋ ਵੀ ਪਟਾਕੇ ਆ ਜਾਂ ਸਕਾਈ ਸ਼ੋਟਸ ਹੈਗੇ, ਕਿੱਥੇ ਕਿੱਥੇ ਲੱਗੇ ਹੋਏ, ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਕਾਫੀ ਵੱਡੇ ਵੱਡੇ ਸਟੋਲ ਲੱਗੇ ਹੋਏ ਆ, ਇੱਕ ਇੱਕ ਨਹੀਂ ਕਈ ਕਈ ਲੱਗੇ ਹੋਏ, ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਵਾ ਜਾਂ ਵੱਡੇ ਲੈਵਲ 'ਤੇ ਕੰਮ ਹੋ ਰਿਹਾ ਆ। ਅਤੇ ਚਲੋ ਲੈ ਕੇ ਚੱਲਦੇ ਤੁਹਾਨੂੰ। ਦੋ ਪਲੇਸਿਸ ਆ, ਇੱਕ ਹੈਗੀ ਦੁਸਹਿਰਾ ਗਰਾਊਂਡ, ਦੂਸਰੀ ਹੈਗੀ ਰੋਸ਼ਨ ਗਰਾਊਂਡ, ਜਿੱਥੇ ਕਿ ਬਹੁਤ ਵੱਡੇ ਵੱਡੇ ਲੈਵਲ 'ਤੇ ਪਟਾਕੇ ਬੰਬ ਆਏ ਹੋਏ ਆ। ਅਤੇ ਚਲੋ ਮਿਲਦੇ ਤੁਹਾਨੂੰ। ਤੇ ਦੀਵਾਲੀ ਦੀਆਂ ਫਿਰ ਤੋਂ ਸਾਰਿਆਂ ਨੂੰ ਇੱਕ ਵਾਰ ਬਹੁਤ ਸਾਰੀਆਂ ਮੁਬਾਰਕਾਂ। ਚਲੋ ਦੋਸਤੋ, ਤੇ ਪਹੁੰਚ ਗਿਆ ਸੀ ਜੀ ਦੁਸਹਿਰਾ ਗਰਾਊਂਡ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਦੀਵਾਲੀ ਦੇ ਮੌਕੇ ਤੇ ਅਸੀਂ ਕੁਛ ਨਾ ਆਪਣੇ ਵਲੋਗ 'ਚ ਪਾਈਏ ਇਸ ਵਾਰ, ਇੱਦਾਂ ਹੋ ਨਹੀਂ ਸਕਦਾ, ਕਿਉਂਕਿ ਕਾਫੀ ਸਾਰੇ ਆਪਣੇ ਸਬਸਕ੍ਰਾਈਬਰ ਭਰਾ ਡਿਮਾਂਡ ਕਰ ਰਹੇ ਸੀ ਕਿ ਤੁਸੀਂ ਦੀਵਾਲੀ ਦੇ ਮੌਕੇ ਤੇ ਵੀ ਕੁਛ ਵੀਡੀਓ ਦਿਖਾਓ ਸਾਨੂੰ। ਤੇ ਚਲੋ ਲੈ ਕੇ ਆਏ ਆ ਤੁਹਾਨੂੰ ਪਟਾਕੇ ਦਿਖਾਉਣ ਲਈ। ਚੈੱਕ ਕਰ ਸਕਦੇ ਹੋ ਜੀ, ਪਿੰਟੂ ਹੋਲਸੇਲ ਪਟਾਕਾ ਡਿਪੂ। ਹਰ ਸਾਲ ਦੀ ਤਰ੍ਹਾਂ ਇਹ ਭਾਜੀ ਹੁਣੀ ਲਗਾਉਂਦੇ ਆ ਜੀ ਪਟਾਕਿਆਂ ਦੀ ਭਾਰੀ ਸੇਲ। ਪਹਿਲਾਂ ਹੁੰਦਾ ਸੀ ਇਹਨਾਂ ਦਾ ਮਤਲਬ ਡਿਪੂ ਕਹਿ ਸਕਦੇ ਆ, ਉਹ ਸੜਕ ਤੋਂ ਪਰਲੀ ਸਾਈਡ ਮਤਲਬ ਮੇਨ ਰੋਡ ਤੇ ਹੁੰਦਾ ਸੀ। ਅੱਜ ਇਸ ਵਾਰ ਆ ਗਏ ਜੀ ਥੱਲੇ ਭੰਗੀ ਚੌਕ ਦੇ ਵਿੱਚ। ਲਓ ਜੀ ਪਟਾਕੇ ਚੈੱਕ ਕਰੋ ਜੀ, ਵੱਡੇ ਵੱਡੇ ਸਕਾਈ ਸ਼ੋਟ ਦੋ ਸੌ ਵਾਲੇ, ਪੰਜ ਸੌ ਵਾਲੇ, ਹਰ ਤਰ੍ਹਾਂ ਦੇ ਅਵੇਲੇਬਲ ਹੈਗੇ ਆ। ਆਪਾਂ ਤੁਹਾਨੂੰ ਬਾਹਰੋਂ ਦੁਕਾਨਾਂ ਦਿਖਾਵਾਂਗੇ। ਇਸ ਸਾਈਡ ਵੀ ਲੱਗੇ ਹੋਏ ਸਟਾਲ, ਸਾਹਮਣੇ ਦੇਖ ਸਕਦੇ ਹੋ ਜੀ, ਸਾਰੇ ਸਕਾਈ ਸ਼ੋਟ ਇਹ ਬੰਬ। ਦੁਸਹਿਰਾ ਗਰਾਊਂਡ ਦੇ ਵਿੱਚ ਸਾਰਿਆਂ ਨੂੰ ਕਰੈਕਟ ਲੋਕੇਸ਼ਨ ਦੱਸ ਰਿਹਾ ਦੱਸ ਰਿਹਾ ਦੁਸਹਿਰਾ ਗਰਾਊਂਡ ਦੇ ਵਿੱਚ ਇਸ ਵਾਰ ਤੁਹਾਨੂੰ ਮਿਲਣਗੇ ਹਰ ਤਰ੍ਹਾਂ ਦੇ ਪਟਾਕੇ। ਉਹ ਪਰਲੀ ਸਾਈਡ ਦੁਕਾਨਾਂ ਲੱਗ ਵੀ ਰਹੀਆਂ ਆ ਤੇ ਇਸ ਸਾਈਡ ਵੀ ਲੱਗ ਚੁੱਕੀਆਂ ਆ। ਚਲੋ ਚੱਲਦੇ ਆ ਜੀ ਅਗਲੀ ਸਾਈਡ ਨੂੰ। ਦੇਖ ਸਕਦੇ ਹੋ ਜੀ, ਇੱਥੋਂ ਸ਼ੁਰੂ ਆ ਸਕਾਈ ਸ਼ੋਟ। ਦੇਖੋ ਜੀ ਕਿੰਨੀਆਂ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਇੱਧਰ ਵੀ।
ਪਰ ਭਾਰੀ ਸ਼ੂਟ ਦੇਖ ਸਕਦੇ ਹੋ ਜੀ, ਲੱਗੇ ਹੋਏ ਆ ਕਾਫੀ ਭਾਰੀ ਮਾਤਰਾ ਵਿੱਚ ਪਟਾਕੇ ਤੇ ਵੱਡੇ, ਜਿਹਦਾ ਕਹਿ ਸਕਦੇ ਆ ਵੱਡੇ ਲੈਵਲ ਦੇ, ਹਾਈ ਲੈਵਲ ਦੇ ਇਸ ਵਾਰ ਪਟਾਕੇ ਆਏ ਹੋਏ ਆ, ਜੋ ਤੁਹਾਨੂੰ ਦੁਸ਼ਹਿਰਾ ਗਰਾਊਂਡ ਦੇ ਵਿੱਚ ਮਿਲਣਗੇ। ਹੁਣ ਆਪਾਂ ਇੱਕ ਹੋਰ ਲੋਕੇਸ਼ਨ ਤੇ ਚੱਲਦੇ ਆ, ਉੱਥੇ ਵੀ ਬਹੁਤ ਜਾਣੀ ਕਿ ਭਾਰੀ ਮਾਤਰਾ ਵਿੱਚ ਪਟਾਕੇ ਔਰ ਸੇਲ ਲੱਗੀ ਹੋਈ ਆ ਭਾਰੀ ਮਾਤਰਾ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਆਪਾਂ ਨਿਕਲ ਰਹੇ ਦੁਸ਼ਹਿਰਾ ਗਰਾਊਂਡ ਦੇ ਵਿੱਚੋਂ ਬਾਹਰ ਤੇ ਤੁਹਾਨੂੰ ਦਿਖਾਉਂਦੇ ਆ ਕੁਝ ਬਾਜ਼ਾਰ ਦੇ ਹਾਲਾਤ। ਦੁਸ਼ਹਿਰਾ ਲਾ ਕੇ ਹਟਿਆ ਆ ਤੇ ਦੁਕਾਨਾਂ ਦੇਖ ਲਓ ਜੀ, ਹਲੇ ਵੀ ਲੱਗੀਆਂ ਹੋਈਆਂ ਆ। ਜੇ ਕਿਸੇ ਨੇ ਖਰੀਦਦਾਰੀ ਕਰਨੀ ਆ ਸਮਾਨ ਦੀ ਤਾਂ ਕਰ ਸਕਦੇ ਆ। ਦੇਖੋ ਜੀ, ਖਰੀਦਦਾਰੀ ਕਰ ਸਕਦੇ ਆ ਜਿਹੜੇ ਵੀ ਹਲੇ ਤੱਕ ਸਮਾਨ ਲੈਣਾ ਚਾਹੁੰਦੇ, ਖਰੀਦਦਾਰੀ ਕਰਨਾ ਚਾਹੁੰਦੇ ਆ। ਬਾਜ਼ਾਰ ਨਾਲੋਂ ਥੋੜਾ ਸਸਤਾ ਸਮਾਨ ਹੈਗਾ ਆ। ਦੇਖੋ ਜੀ, ਦੁਸ਼ਹਿਰੇ ਵਾਲੀਆਂ ਦੁਕਾਨਾਂ ਹਾਲੇ ਤੱਕ ਵੀ ਲੱਗੀਆਂ ਹੋਈਆਂ ਆ। ਉਹ ਜੀ ਦੇਖੋ ਡੈਕੋਰੇਸ਼ਨ ਦਾ ਸਮਾਨ। ਤੇ ਹਾਂਜੀ ਦੋਸਤੋ, ਇਸ ਟਾਈਮ ਅਸੀਂ ਪਹੁੰਚ ਚੁੱਕੇ ਆ ਰੋਸ਼ਨ ਗਰਾਊਂਡ ਹੁਸ਼ਿਆਰਪੁਰ। ਜਿੱਦਾਂ ਕਿ ਤੁਸੀਂ ਦੇਖ ਲਿਆ, ਦੁਸ਼ਹਿਰਾ ਗਰਾਊਂਡ ਦੇ ਵਿੱਚ ਕਾਫੀ ਵੱਡੇ ਸਟਾਲ ਲੱਗੇ ਹੋਏ ਪਟਾਕਿਆਂ ਦੇ ਤੇ ਰੋਸ਼ਨ ਗਰਾਊਂਡ ਦੇ ਵਿੱਚ ਵੀ ਦੇਖ ਸਕਦੇ ਹੋ ਜੀ। ਦੇਖੋ ਜੀ, ਪਰ ਵੀ ਤਿਆਰੀ ਚੱਲ ਰਹੀ ਹੈ ਤੇ ਐਲ ਟਾਈਪ ਬਣਨਾ, ਉੱਥੇ ਤੱਕ ਪਟਾਕਿਆਂ ਦੇ ਸਟਾਲ ਲੱਗਣਗੇ, ਦੇਖ ਸਕਦੇ ਹੋ। ਹੋਰ ਦੇਖੋ ਦੀਵਾਲੀ ਤੱਕ ਕਿੰਨੇ ਸਟਾਲ ਲੱਗਣਗੇ, ਤੁਸੀਂ ਮਤਲਬ ਆਈਡੀਆ ਨਹੀਂ ਲਗਾ ਸਕਦੇ। ਇਸ ਵਾਰ ਜਿਹੜੀਆਂ ਵੀ ਵੱਡੀਆਂ ਗਰਾਊਂਡਾਂ ਆ ਹੁਸ਼ਿਆਰਪੁਰ ਦੀਆਂ, ਸਾਰੀਆਂ ਪਟਾਕਿਆਂ ਦੇ ਸਟਾਲਸ ਨਾਲ ਭਰਨਗੀਆਂ ਤੇ ਜ਼ਿਆਦਾ ਲੱਗੇ ਰੱਖੇ ਹੋਏ ਸਾਰਿਆਂ ਨੇ ਜੀ ਵੱਡੇ ਸਕਾਈ ਸ਼ੋਟ, ਇਹਦੇ ਵਿੱਚੋਂ ਪੰਜ ਸੌ ਪਟਾਕੇ ਨਿਕਲਦੇ ਆ, ਉੱਪਰ ਸਕਾਈ ਸ਼ੋਟ ਚੱਲਦੇ ਆ ਜਾਂ ਦੋ ਸੌ ਚੱਲਦੇ ਆ, ਹਨਾ। ਇਸ ਲੈਵਲ ਦਾ ਕੰਮ ਰੱਖਿਆ ਹੋਇਆ ਇਸ ਵਾਰ, ਤੁਸੀਂ ਦੇਖ ਸਕਦੇ ਹੋ। ਹਾਂਜੀ ਦੋਸਤੋ, ਆ ਗਏ ਆ ਜੀ ਅਸੀਂ ਲੈਬ ਤੇ ਵਾਪਸ। ਤੁਹਾਨੂੰ ਜੋ ਵੀ ਅਪਡੇਟਸ ਸੀਗੀ ਦੀਵਾਲੀ ਦੇ ਮੌਕੇ ਤੇ ਆਪਾਂ ਦੇ ਦਿੱਤੀ ਆ। ਕਿੱਥੇ ਕਿੱਥੇ ਵਧੀਆ ਵਧੀਆ ਸਟੋਰ ਲੱਗ ਰਹੇ ਆ ਪਟਾਕਿਆਂ ਦੇ, ਤਾਂ ਕਿ ਕਿਸੇ ਦਾ ਟਾਈਮ ਨਾ ਖਰਾਬ ਹੋਵੇ ਜਾਂ ਕਿਸੇ ਦੇ ਪੈਸੇ ਨਾ ਖਰਾਬ ਹੋਣ, ਕਿਉਂਕਿ ਕਈ ਵਾਰ ਦੁਕਾਨਾਂ ਵਾਲਿਆਂ ਨੇ ਸਮਾਨ ਰੱਖਿਆ ਹੁੰਦਾ ਪੁਰਾਣਾ, ਜੋ ਕਿ ਐਕਸਪਾਇਰ ਹੋ ਜਾਂਦਾ ਜਾਂ ਪਟਾਕੇ ਚੱਲਦੇ ਨਹੀਂ ਮੌਕੇ ਤੇ, ਕਈ ਵਾਰ ਸਕਾਈ ਸ਼ੋਟ ਖਰਾਬ ਨਿਕਲਦੇ ਨਾ। ਇਸ ਲਈ ਆਪਾਂ ਕਿਹਾ ਚਲੋ ਜਿੱਥੇ ਨਵੀਆਂ ਚੀਜ਼ਾਂ ਆ ਰਹੀਆਂ ਆ ਉਹ ਜ਼ਰੂਰ ਦਿਖਾਈਆਂ ਜਾਣ। ਤੇ ਦੋ ਜਗ੍ਹਾ ਤੁਹਾਨੂੰ ਆਪਾਂ ਦਿਖਾ ਦਿੱਤੀਆਂ ਆ ਜਿੱਥੇ ਵਧੀਆ ਤੇ ਵੱਡੇ ਲੈਵਲ ਤੇ ਸਟੋਰ ਲੱਗੇ ਨੇ ਪਟਾਕਿਆਂ ਦੇ। ਚਲੋ ਖਰੀਦਦਾਰੀ ਆਪਣੇ ਹਿਸਾਬ ਨਾਲ ਤੁਸੀਂ ਕਰਿਓ ਜਿੱਥੋਂ ਸਹੀ ਲੱਗਦਾ ਆ, ਰੇਟ ਵੀ ਉਸ ਹਿਸਾਬ ਨਾਲ ਨਾ ਬੰਦਾ ਲਾ ਲੈਂਦਾ। ਬਾਕੀ ਦੀਵਾਲੀ ਦੇ ਮੌਕੇ ਤੇ ਸਾਫ਼ ਸਫਾਈ ਵੀ ਚਲੋ ਸਾਰਿਆਂ ਨੇ ਆਪਣੇ ਘਰਾਂ ਦੀ ਕਰਨੀ ਹੈ। ਮਾਤਾ ਰਾਣੀ ਸਾਰਿਆਂ ਦੇ ਘਰੇ ਫੇਰਾ ਪਾ ਕੇ ਜਾਵੇ ਤੇ ਦੀਵਾਲੀ ਇਸ ਵਾਰ ਸਾਰਿਆਂ ਦੀ ਵਧੀਆ ਨਿਕਲੇ, ਇਹੀ ਉਮੀਦ ਕਰਦੇ ਹਾਂ। ਤੇ ਚਲੋ ਦੋਸਤੋ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਇਸ ਬਲੌਗ 'ਚ ਇੰਨਾ ਹੀ। ਬਾਕੀ ਆਪਣੇ ਭਰਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਜਿਹੜੇ ਪੁਰਾਣੀਆਂ ਵੀਡੀਓ ਨਹੀਂ ਦੇਖਦੇ ਉਹ ਪਲੀਜ਼ ਪੁਰਾਣੀਆਂ ਵੀਡੀਓ ਵੀ ਜ਼ਰੂਰ ਦੇਖਿਓ। ਤੇ ਬਾਏ ਬਾਏ ਦੋਸਤੋ, ਔਰ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ।